Sarbjit sangrurvi ਦੀ ਕਵਿਤਾ। ਤੇਰੇ ਦਿਲ ਤੇ ਅੱਖਾਂ ਵਿੱਚ, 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 ਸ਼ਾਇਦ ਅੱਜ ਵੀ ਪਿਆਰ ਹੋਣਾ ਏ, ਸ਼ਾਇਦ ਅੱਜ ਵੀ ਪਿਆਰ ਹੋਣਾ ਏ ਮੇਰੇ ਲਈ ਸੰਗਰੂਰ ਵੀ, ਮੇਰੇ ਲਈ ਸੰਗਰੂਰ ਵੀ। ਸ਼ਾਇਦ ਅੱਜ ਵੀ ਪਿਆਰ ਹੋਣਾ ਏ ਮੇਰੇ ਲਈ ਸੰਗਰੂਰ ਵੀ। ਤੇਰੇ ਦਿਲ ਤੇ ਅੱਖਾਂ ਵਿੱਚ, ਤੇਰੇ ਦਿਲ ਤੇ ਅੱਖਾਂ ਵਿੱਚ, ਕਰਨੀ ਕੋਸ਼ਿਸ਼ ਪਛਾਣਨ ਦੀ ਸੰਗਰੂਰ ਵੀ, ਕਰਨੀ ਕੋਸ਼ਿਸ਼ ਪਛਾਣਨ ਦੀ ਸੰਗਰੂਰ ਵੀ। ਵਰ੍ਹਿਆਂ ਪਿੱਛੋਂ ਮਿਲਣੇ ਤੇ ਸ਼ਾਇਦ ਤੂੰ ਵੀ ਕਰੇ ਕੋਸ਼ਿਸ਼ ਪਛਾਣਨ ਦੀ ਲੱਖਾਂ ਵਿੱਚ, ਲੱਖਾਂ ਵਿੱਚ।